ਹਾਂਜੀ ਬਾਈ ਜੀ, ਦੱਸਿਓ ਪੂਰੀ ਆਪਣੀ ਇਨਫੋਰਮੇਸ਼ਨ, ਬਾਇਓ ਡਾਟਾ ਦੱਸਿਓ ਜੀ।
20 ਲੱਖ ਰੁਪਈਆ ਕਮਾ ਲਿਆ ਜੀ ਪਾਥੀਆਂ ਵੇਚ ਕੇ।
ਉਹ ਵਾਹ ਜੀ ਵਾਹ, ਕਿਆ ਬਾਤ! ਕਿੰਨੇ ਟਾਈਮ ਚ?
ਇਹ ਤਾਂ ਬਹੁਤ ਵਧੀਆ ਜੀ।
ਤੁਸੀਂ ਜਿਹੜਾ ਜ਼ਿਮੀਂਦਾਰਾਂ ਦੇ ਲੱਗੇ ਹੁੰਦੇ ਸੀ, ਉਹ ਕੰਮ ਛੱਡ ਦਿੱਤਾ, ਦਿਹਾੜੀ ਜਾਣਾ ਛੱਡਤਾ, ਆ ਮੱਝਾਂ ਰੱਖ ਲਈਆਂ ਤੇ ਪਾਥੀਆਂ ਬਣਾਉਣੀਆਂ ਸ਼ੁਰੂ ਕਰਤੀਆਂ।
ਹਾਂ, ਉਹ ਛੱਡ ਦਿੱਤਾ। ਹਾਂ, ਪਾਥੀਆਂ ਬਣਾਉਣੀਆਂ ਸ਼ੁਰੂ ਕਰਤੀਆਂ।
ਕਿੰਨੇ ਦੀ ਪਾਥੀ ਇੱਕ ਸੇਲ ਕਰਦੇ ਆ?
ਇਹ 150 ਰੁਪਏ ਦੀ ਆ।
ਤੇ ਇਹਦੀ ਕੀ ਗਾਰੰਟੀ ਵਾਰੰਟੀ ਆ ਪਾਥੀ ਦੀ ਮਿੱਤਰਾ?
ਗਾਰੰਟੀ ਬਹੁਤ ਆ ਜੀ, ਟਰਕੀ ਪੱਕੀ ਆ ਜੀ।
ਐਟਰ ਕੀ ਪੱਕੀ ਆ ਹੈ। ਤੇ ਮਿੱਤਰੋ
ਹਾਂ,
ਦੱਸਿਓ ਆ ਪਾਥੀਆਂ ਸੱਚੀ ਮੁੱਚੀ ਕਿੰਨੇ ਦੀਆਂ ਵੇਚਣ ਲੱਗ ਜਾਣੀਆਂ?
ਚੱਕ ਲੋ, ਚੱਕ ਲੋ, 10 ਰੁਪਏ ਸੇਲ, ਸੇਲ 10 ਰੁਪਏ ਫਲਿੱਪਕਾਰਟ ਤੇ ਐਮਾਜ਼ੋਨ ਤੇ ਮਿੱਤਰੋ 150 ਦੀ ਵਿਕ ਰਹੀ ਆ।
ਸੱਚੀ ਮੁੱਚੀ ਗੱਪ ਨਾ ਮਾਰੀ। 150 ਦੀ ਕਿਹੜੀ ਆੜੀ?
ਚੱਕੋ ਆ ਪੰਜਾਬੀ ਕੋਲੋਂ ਚੱਕੋ। ਆ ਵੇਖੋ ਢੇਰ ਲੱਗਾ ਪਿਆ ਫੁੱਲ ਮਿੱਤਰੋ ਪਾਥੀਆਂ ਦਾ, ਪੂਰੀਆਂ ਪਾਥੀਆਂ ਪਾਥੀਆਂ ਰੀਜਨਲ ਪਾਥੀ ਟੁੱਟਦੀ ਨਹੀਂ ਹੱਥ ਨਾਲ ਵੀ, ਪੂਰਾ ਗੋਹਾ ਪੱਥੂਗੀ ਪੱਥ ਕੇ।
ਸੱਚੀ ਮੁੱਚੀ ਚੱਕ ਲੋ, ਚੱਕੋ ਬਾਬੇ।
ਜਿਹੜੇ ਹਿਸਾਬ ਨਾਲ ਬਾਈ ਨੇ ਪਾਥੀ ਬਣਾਈ ਆ ਨਾ, ਮੈਂ ਨਾ ਪਤਾ ਨਹੀਂ ਕਿਵੇਂ ਬਣਾਈ ਨਾ ਟੁੱਟਣਾ।
ਹਾਰੇ ਸਾਰੀਆਂ ਹੀ, ਸਾਰੀਆਂ 150 ਦੀਆਂ,
ਬਾਈ ਜੀ ਇੱਕ ਪਾਥੀ ਨਾ 10 ਰੋਟੀਆਂ ਪਕਾਊਗੀ ਇੱਕ ਪਾਥੀ। ਆ ਚੱਕ, ਆ ਚੱਕੋ 10 ਰੁਪਏ ਦੇ ਹਿਸਾਬ ਨਾਲ ਚੱਕੋ, ਚੱਕੋ, ਲੈ ਜਾਓ, ਲੈ ਜਾਓ।
ਸਾਰੀਆਂ ਹੀ 150 ਦੀਆਂ। ਚੱਕੋ ਉਹ ਤੂੰ ਲੈ ਦਿਮਾਗ ਵਾਲੇ ਆ, ਉਧਰ ਕਰ ਆ, ਤੂੰ ਸਾਡੇ ਸਾਹਮਣੇ ਕਰ ਇੱਧਰ। ਦੱਸੀ ਬਾਈ, ਸੱਚੀ ਦੱਸੀ, ਗੱਪ ਨਾ ਮਾਰੀ।
ਬਿਲਕੁਲ ਬਾਈ 10 ਰੁਪਏ ਗੱਪ ਨਹੀਂ ਮਾਰਦਾ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਨਾ, ਜਿਹੜਾ ਵੀਡੀਓ ਬੰਦਾ ਸ਼ੇਅਰ ਕਰਕੇ ਆਊਗਾ ਨਾ, ਉਸ ਨੂੰ 10 ਪਾਥੀਆਂ ਫ੍ਰੀ, 10 ਪਾਥੀਆਂ ਫ੍ਰੀ।
ਆ ਵੇਖੋ ਵੀਰ ਜੀ, ਆ ਵੇ 10 ਇਹ ਇੱਧਰ ਆ ਟੁੱਟਦੀਆਂ ਵੀ ਨਹੀਂ।
ਆਹ ਦੇਖੋ, ਆਹ ਦੇਖੋ, ਬਿਲਕੁਲ ਸਹੀ, ਟੁੱਟਦੀਆਂ ਵੀ ਨਹੀਂ ਬਾਈ ਮਿੱਤਰੋ।
ਲੈ ਆ ਵੇਖੋ, ਟੁੱਟਦੀਆਂ ਵੀ ਨਹੀਂ ਇੱਧਰ ਆ ਵੇ, ਟੁੱਟਦੀਆਂ ਵੀ ਨਹੀਂ, ਇੰਨੀਆਂ ਪੱਕੀਆਂ ਆ।
ਵੇਖੋ, ਵੇਖੋ ਤੁਸੀਂ। ਬਾਕੀ ਮਿੱਤਰੋ ਆ ਬਾਈ ਨਾਲ ਗੱਲਬਾਤ ਕਰਦੇ ਆ ਆਪਣੀ ਮਿੱਤਰਾ, ਜਿਹੜੇ ਬਾਈ ਨੇ ਪਾਥੀਆਂ ਪਾਥੀ ਨਾਲ ਗੱਲਬਾਤ ਕਰਦੇ ਆ, ਬਿਜ਼ਨਸ ਛੱਡਤਾ ਬਾਈ ਨੇ ਆਸੇ ਪਾਸੇ ਵਾਲਾ ਸਾਰਾ, ਕਹਿੰਦਾ ਪਾਥੀਆਂ 'ਚ ਫਾਇਦਾ ਬਹੁਤ ਹੋ ਗਿਆ ਮਿੱਤਰੋ।
ਤੇ ਤੈਨੂੰ ਮੁਨਾਫਾ ਕੀ ਆਉਂਦਾ ਬਾਬੇ? ਤੈਨੂੰ ਮੁਨਾਫਾ ਕੀ ਆਉਂਦਾ? ਹਾਂ,
20 ਲੱਖ ਰੁਪਈਆ ਬਾਈ ਨੇ ਬਣਾ ਲਿਆ।
ਤੂੰ ਵੇਚ ਵੇਚ ਕੇ ਤੂੰ ਤੈਨੂੰ
ਬਾਈ ਦੇ ਨਾਲ ਗੱਲ ਕਰਦੇ ਆ ਪੂਰੀ, ਬਣੇ ਰਹੋ ਵੀਡੀਓ ਦੇ ਨਾਲ।
ਆ ਜਾਓ, ਖਿੱਚ ਕੇ ਆ ਜਾਓ।
ਹਾਂਜੀ ਬਾਈ ਜੀ, ਦੱਸਿਓ ਪੂਰੀ ਆਪਣੀ ਇਨਫੋਰਮੇਸ਼ਨ, ਬਾਇਓ ਡਾਟਾ ਦੱਸਿਓ ਜੀ।
20 ਲੱਖ ਰੁਪਈਆ ਕਮਾ ਲਿਆ ਜੀ ਪਾਥੀਆਂ ਵੇਚ ਕੇ।
ਉਹ ਵਾਹ ਜੀ ਵਾਹ, ਕਿਆ ਬਾਤ! ਕਿੰਨੇ ਟਾਈਮ 'ਚ?
ਇਹ ਤਾਂ ਬਹੁਤ ਵਧੀਆ ਜੀ।
ਤੁਸੀਂ ਜਿਹੜਾ ਜ਼ਿਮੀਂਦਾਰਾਂ ਦੇ ਲੱਗੇ ਹੁੰਦੇ ਸੀ, ਉਹ ਕੰਮ ਛੱਡ ਦਿੱਤਾ, ਦਿਹਾੜੀ ਜਾਣਾ ਛੱਡਤਾ, ਆ ਮੱਝਾਂ ਰੱਖ ਲਈਆਂ ਤੇ ਪਾਥੀਆਂ ਬਣਾਉਣੀਆਂ ਸ਼ੁਰੂ ਕਰਤੀਆਂ।
ਹਾਂ, ਉਹ ਛੱਡ ਦਿੱਤਾ। ਹਾਂ, ਪਾਥੀਆਂ ਬਣਾਉਣੀਆਂ ਸ਼ੁਰੂ ਕਰਤੀਆਂ।
ਕਿੰਨੇ ਦੀ ਪਾਥੀ ਇੱਕ ਸੇਲ ਕਰਦੇ ਆ?
ਇਹ 150 ਰੁਪਏ ਦੀ ਆ।
ਤੇ ਇਹਦੀ ਕੀ ਗਾਰੰਟੀ ਵਾਰੰਟੀ ਆ ਪਾਥੀ ਦੀ ਮਿੱਤਰਾ?
ਗਾਰੰਟੀ ਬਹੁਤ ਆ ਜੀ, ਟਰਕੀ ਪੱਕੀ ਆ ਜੀ।
ਐਟਰ ਕੀ ਪੱਕੀ ਆ ਹੈ। ਤੇ ਮਿੱਤਰੋ ਗੱਲ ਜਿਹੜੀ ਆ, ਬਾਈ ਨੇ ਵੀ ਗੱਲ ਦੱਸੀ ਆ ਕਿ ਕਹਿੰਦਾ ਇੱਕ ਪਾਥੀ ਦੀ ਗਾਰੰਟੀ ਆ, 10 ਰੋਟੀਆਂ ਪਕਾਊਗੀ,
ਹਾਂ, 10 ਰੋਟੀਆਂ।
ਠੀਕ, ਧੂਆਂ ਨਹੀਂ ਹੋਏਗਾ?
10 ਰੋ। ਬਾਕੀ ਮਿੱਤਰੋ ਬਿਜ਼ਨਸ
ਧੂਆਂ ਕੋਈ ਨਹੀਂ, ਬਿਲਕੁਲ ਅੱਗ
ਧੂੰਆਂ ਨਹੀਂ ਆਉਂਦਾ, ਭਾਂਬੜ ਨਿਕਲੇਗਾ ਭਾਂਬੜ।
ਧੂੰਆਂ ਬਿਲਕੁਲ ਨਹੀਂ, ਇਹ ਧੂਏ ਤੋਂ ਰਹਿਤ ਪਾਥੀ ਆ
ਭਾਂਬੜ।
ਇਹ ਰਹਿਤ ਰਹਿਤ।
ਬਾਈ। ਮੈਂ ਨਾ ਯਾਰ ਤੂੰ ਹਜੇ ਵੀ ਸੋਚ ਲਾ, ਜਿਹੜੇ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਆਉਣੀ ਹੈ ਨਾ, ਉਹਨੇ 10 ਪਾਥੀਆਂ ਦੇਣੀਆਂ ਪੈਣੀਆਂ ਫ੍ਰੀ, ਜੇ ਤਾਂ ਧੂਆਂ ਮਾਰ ਗਈ।
ਉਹ ਮੈਂ ਕਹਿੰਦਾ ਹੱਡੀ ਰੋਜ਼ ਹਰੀ ਰੋਜ਼। ਓ ਬਾਬਾ ਹੈਵੀ ਕੋ ਲਗਾ ਕੇ ਇਸਕੋ ਪਕਾਇਆ ਹੈ।
ਮੈਕ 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 ਮੈਕ।
ਓ ਵਾਹ ਜੀ ਵਾਹ, ਵਾਹ ਵਾਹ, ਕਿਆ ਬਾਤ ਹੈ, ਬਾਤ ਆ ਬਾਈ।
ਕੀ ਬਾਤ,
ਮਿੱਤਰੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ, ਅੱਗੇ ਬਾਕੀ ਪੂਰੀ ਗੱਲਬਾਤ ਕਰਦੇ ਆ।
ਵਾਹ।
ਓ ਬਾਈ ਜੀ ਆ ਪਾਥੀਆਂ ਜਿਹੜੀਆਂ ਨਾ, ਸੰਗ ਨਾ ਕਰੋ ਬਾਈ, ਕਿਸੇ ਗੱਲ ਦੀ ਸੰਗ ਨਾ ਕਰੋ।
ਐਕਸ਼ਨ। ਆ ਬਾਈ ਜੀ ਪਾਥੀ ਆ, ਸੰਗ ਨਾ ਕਰੋ ਕਿਸੇ ਦੇ ਵੀ ਗੱਲ ਦੀ।
ਆ ਬਾਈ ਨੇ ਪਤਾ ਕੀ ਕੀਤਾ, ਸਾਰਾ ਬਿਜ਼ਨਸ ਛੱਡ ਕੇ ਨਾ ਆਪਦਾ ਪਾਥੀਆਂ ਦਾ ਬਿਜ਼ਨਸ ਸ਼ੁਰੂ ਕਰ ਲਿਆ, ਕਿਉਂਕਿ ਐਮਾਜ਼ੋਨ ਤੇ ਜਿਹੜੀ ਪਾਥੀ ਨਾ, ਫਲਿੱਪਕਾਰਟ ਤੇ ਪਾਥੀ ਆ ਜਿਹੜੀ, ਇਹ ਮਿੱਤਰੋ 150 ਦੀ ਇੱਕ ਵਿਕ ਰਹੀ ਆ।
ਪਾਥੀ ਆ, ਪਿਓਰ ਪਾਥੀ, ਪਿਓਰ ਪਾਥੀ
ਤੇ ਬਾਈ ਨੇ ਜਿਹੜਾ ਪਤਾ ਕੀਤਾ ਕਿ ਆਪਦੀਆਂ ਜਿਹੜੀਆਂ ਪਾਥੀਆਂ ਪੱਥੀਆਂ ਸਟਾਰਟ ਕਰਤੀਆਂ।
ਹੂੰ 150 150।
ਤੇ ਆ ਵੇਖ ਬਾਈ ਨੇ ਢੇਰ ਲਾਇਆ ਪਿਆ ਬਿੱਲੋ ਭਰਾਵਾ 150 ਦੀ।
ਕਿੰਨੇ ਦੀ ਬਾਈ? 150।
150 ਦੀ
ਲੈ ਜਾਓ, ਲੈ ਜਾਓ, ਲੈ ਜਾਓ, ਬਾਈ ਵੱਲੋਂ ਹੋਲੀ ਆ ਪੂਰੀ, ਕਹਿੰਦਾ ਲੈ ਜਾਓ ਦਹਾਂ ਦਹਾਂ ਦੇ ਹਿਸਾਬ ਨਾਲ ਲੈ ਜਾਓ ਜਿੰਨੀਆਂ ਪਾਥੀਆਂ ਮਰਜ਼ੀ, ਕਹਿੰਦਾ ਕੋਈ ਸੰਗ ਨਹੀਂ, ਬਿਜ਼ਨਸ ਆ ਮੇਰਾ। ਠੀਕ ਆ, ਮੁੱਕਰਦੇ ਨਹੀਂ ਬਾਈ, ਆ ਬਾਈ
ਮੁੱਕਰ ਨਾ ਜਾਈ,
ਬਾਈ ਮੁੱਕ
ਮੁੱਕਰਦਾ ਨਹੀਂ। ਬਾਈ ਦਾ ਸਕਰੀਨ ਤੇ ਨੰਬਰ ਚਲਾ ਦਿਆ ਬਾਈ, ਸੰਪਰਕ ਕਰ ਲਿਓ।
ਇਹ ਤੇਰੀਆਂ ਨਹੀਂ ਆਉਂਦੀਆਂ ਨੇ ਆ ਬਾਈ, ਦੱਸ।
ਇਹਦੀਆਂ ਕੋਈ ਨਹੀਂ ਬਾਈ ਨੇ ਕੋਈ ਸੰਗ ਨਹੀਂ ਕੀਤੀ।
ਕਿਵੇਂ ਆ ਸੱਚੀ 150 ਦੀਆਂ ਸਾਰੀਆਂ?
ਬਾਈ ਕਹਿੰਦਾ ਮੈਂ ਪਹਿਲਾਂ ਦਿਹਾੜੀ ਜਾਂਦਾ ਹੁੰਦਾ ਸੀ ਮਿੱਤਰੋ, ਅੱਜ ਹਜ਼ਾਰ ਹਜ਼ਾਰ ਰੁਪਈਆ ਦਿਹਾੜੀ ਬਣਾਉਣਾ।
150 ਦੀਆਂ ਸਾਰੀਆਂ
ਪਾਥੀਆਂ ਜਿਹੜੀਆਂ ਪਾਥੀਆਂ ਵੀ ਪਾਥੀਆਂ ਨਾ ਲੋਹੇ ਵਰਗੀਆਂ, ਪੂਰੀਆਂ ਲੋਹੇ ਤੇ ਲਕੀਰ ਆ, ਲੋਹੇ ਵਰਗੀਆਂ ਪਾਥੀਆਂ ਪਾਥੀਆਂ ਬਾਈ ਨੇ।
ਲੋਹਾ ਇਹ ਲੋਹੇ ਨੂੰ ਵੀ ਕੱਟਦੀ ਹੈ।
ਤੇ ਬਾਈ ਕਿੰਨਾ ਕੁ ਤੁਸੀਂ ਜਾਣੀ ਕਿ ਇਹਨਾਂ ਤੋਂ ਪ੍ਰੋਫਿਟ ਕਮਾ ਲਿਆ? ਮਾੜਾ ਦੱਸਿਓ, ਇੱਧਰ ਆਇਓ।
ਹਾਂਜੀ,
ਇਹਨਾਂ ਤੋਂ ਕਿੰਨਾ ਕੁ ਪ੍ਰੋਫਿਟ ਕਮਾ ਲਿਆ ਤੁਸੀਂ?
ਪ੍ਰੋਫਿਟ ਜੀ 20 ਲੱਖ, 20 ਲੱਖ ਰੁਪਇਆ ਕਮਾ ਲਿਆ ਜੀ।
ਲਓ ਜੀ, ਬਾਈ ਦੇ ਮੂੰਹੋਂ ਸੁਣਿਆ ਨਾ, ਬਾਈ ਨੇ 20 ਲੱਖ ਰੁਪਈਆ ਬਣਾ ਲਿਆ ਇਸ ਸਾਲ ਦੇ ਵਿੱਚ ਵਿੱਚ ਪਾਥੀਆਂ ਪੱਥ ਕੇ।
ਵਿੱਚ ਵਿੱਚ ਜੀ, ਵਿੱਚ ਵਿੱਚ।
ਬਾਈ ਨੇ ਇੱਕ ਪਾਥੀ 10 ਰੁਪਈਏ ਦੀ ਪਾਥੀ ਦਿੱਤੀ ਆ ਮਿੱਤਰ, 10 ਰੁਪਈਏ ਦੀ ਪਾਥੀ ਦਿੱਤੀ ਆ। ਤੇ ਹੁਣ ਵੀ ਬਾਈ ਕਹਿੰਦਾ 10 ਦੇ ਹਿਸਾਬ ਨਾਲ ਲੈ ਜਾਓ। ਤੇ ਜਿਹਨੇ ਪਾਥੀ ਮੇਰੀ ਬਾਲ ਕੇ ਦੇਖ ਲਈ ਹੈ ਨਾ, ਇੱਕ ਪਾਥੀ ਘੱਟੋ ਘੱਟ ਵੀ 10 ਰੋਟੀਆਂ ਲਵਾਊਗੀ, 10 ਰੋਟੀਆਂ।
ਹਾਂ, ਮੈਂ ਕਹਿੰਦਾ ਸਿਲੰਡਰ ਵੀ ਨਹੀਂ ਕੰਮ ਕਰਦਾ ਜੀ, ਸਿਲੰਡਰ।
ਬਿਲਕੁਲ ਸਹੀ ਆ, ਬਾਈ ਨੇ ਬਿਲਕੁਲ ਨਹੀਂ
ਉੱਥੇ ਆਖਾ।
ਹਾਂ, ਜਮਾਂ ਨਹੀਂ, ਸਿਲੰਡਰ ਨਹੀਂ ਕੰਮ ਕਰੇਗਾ।
ਸੰਗ ਕੀਤੀ। ਮਿੱਤਰੋ ਸੰਗ ਨਾ ਕਰੋ, ਬਿਜ਼ਨਸ ਚਲਾ ਲਓ, ਮੱਝਾਂ ਰੱਖ ਲਓ। ਮੈਂ ਨਾ ਜਿਹੜਾ ਫਾਇਦਾ ਇਹਨਾਂ ਚੀਜ਼ਾਂ ਵਿੱਚ, ਅੱਗੇ ਤਾਂ ਕੱਲਾ ਦੁੱਧ ਦਾ ਫਾਇਦਾ ਲੈਂਦੇ ਸੀ ਨਾ, ਹੁਣ ਪਾਥੀਆਂ ਤੋਂ ਵੀ ਫਾਇਦਾ ਲਓ।
ਹਾਂ, ਕੋਈ ਵੀ ਫਾਇਦਾ। ਹਾਂ।